ਦੋਸਤੋ, ਪੁਰਾਣੇ ਸਮੇਂ ਵਿੱਚ ਚੀਨ ਦੇ ਇੱਕ ਹਿੱਸੇ ਵਿੱਚ ਇੱਕ ਬਹੁਤ ਵੱਡਾ ਮੱਠ ਹੋਇਆ ਕਰਦਾ ਸੀ, ਜਿੱਥੇ ਲਗਭਗ ਪੰਜ ਸੌ ਦੇ ਕਰੀਬ ਭਿਕਸ਼ੂ ਰਹਿੰਦੇ ਸੀ। ਉਹ ਸਾਰੇ ਆਪਣੇ ਗੁਰੂ ਦੇ ਮਾਰਗਦਰਸ਼ਨ ਹੇਠ ਖੁਦ ਨੂੰ ਜਾਣਨ ਦਾ ਅਭਿਆਸ ਕਰ ਰਹੇ ਸੀ। ਇੱਕ ਦਿਨ ਇੱਕ ਮੁੰਡਾ ਉਸ ਮੱਠ ਵਿੱਚ ਚੇਲਾ ਬਣਨ ਲਈ ਆਇਆ। ਉਸਨੇ ਉਸ ਮੱਠ ਦੇ ਗੁਰੂ ਮਹਾਤਮਾ ਨੂੰ ਕਿਹਾ ਕਿ ਹੇ ਮਹਾਤਮਾ, ਮੈਂ ਖੁਦ ਨੂੰ ਜਾਣਨਾ ਚਾਹੁੰਦਾ। ਮੈਂ ਸੱਚ ਦੇ ਰਾਹ ਤੇ ਚੱਲ ਕੇ ਸੱਚ ਨੂੰ ਜਾਣਨਾ ਚਾਹੁੰਦਾ। ਗੁਰੂ ਨੇ ਥੋੜੀ ਦੇਰ ਉਸ ਵੱਲ ਦੇਖਿਆ ਤੇ ਕਿਹਾ, ਜੇਕਰ ਵਾਕਈ ਤੂੰ ਸੱਚ ਨੂੰ ਜਾਣਨਾ ਤੇ ਸਮਝਣਾ ਚਾਹੁੰਦਾ ਹੈ, ਤਾਂ ਹੋ ਸਕਦਾ ਹੈ ਕਿ ਤੈਨੂੰ ਆਪਣੀ ਪੂਰੀ ਜ਼ਿੰਦਗੀ ਹੀ ਦਾਅ ਤੇ ਲਗਾਉਣੀ ਪਵੇ। ਪਰ ਫਿਰ ਇਸ ਗੱਲ ਦੀ ਕੋਈ ਗਰੰਟੀ ਨਹੀਂ ਕਿ ਸੱਚ ਦਾ ਗਿਆਨ ਤੈਨੂੰ ਇਸੇ ਜਨਮ ਵਿੱਚ ਹੀ ਹੋ ਜਾਵੇਗਾ ਜਾਂ ਨਹੀਂ। ਇਸ ਲਈ ਇੱਕ ਵਾਰ ਫਿਰ ਸੋਚ ਲੈ। ਉਹ ਮੁੰਡਾ ਬਿਨਾਂ ਦੇਰ ਕੀਤੇ ਬੋਲਿਆ ਕਿ ਮਹਾਤਮਾ ਜੀ, ਇੱਥੇ ਮੈਂ ਪਿੱਛੇ ਮੁੜ ਜਾਣ ਲਈ ਨਹੀਂ ਆਇਆ। ਮੈਂ ਇਸ ਦੇ ਲਈ ਪੂਰੀ ਤਰ੍ਹਾਂ ਨਾਲ ਤਿਆਰ ਹਾਂ। ਗੁਰੂ ਨੇ ਕਿਹਾ ਕਿ ਚੱਲ ਜੇਕਰ ਐਸਾ ਹੈ ਤਾਂ ਫਿਰ ਇੱਕ ਕੰਮ ਕਰ। ਇਸ ਮੱਠ ਵਿੱਚ ਪੰਜ ਸੌ ਦੇ ਕਰੀਬ ਭਿਕਸ਼ੂ ਰਹਿੰਦੇ ਨੇ। ਤੂੰ ਉਹਨਾਂ ਲਈ ਅਨਾਜ ਪੀਸਣ ਦਾ ਕੰਮ ਕਰਿਆ ਕਰ। ਸਵੇਰ ਤੋਂ ਸ਼ਾਮ ਤੱਕ ਬਸ ਇਹੀ ਕੰਮ ਕਰਨਾ ਹੈ। ਜਦੋਂ ਥੱਕ ਜਾਵੇਂ ਤਾਂ ਸੌਣ ਚਲਾ ਜਾਈਂ ਤੇ ਫਿਰ ਅਗਲੀ ਸਵੇਰ ਉੱਠ ਕੇ ਫਿਰ ਅਨਾਜ ਪੀਸਣਾ ਸ਼ੁਰੂ ਕਰ ਦੇਵੀਂ। ਇਸ ਤੋਂ ਇਲਾਵਾ ਨਾ ਤਾਂ ਕੁਝ ਹੋਰ ਕਰਨਾ ਹੈ ਤੇ ਨਾ ਹੀ ਕੁਝ ਹੋਰ ਸੋਚਣਾ ਹੈ। ਬਸ ਇਸ ਰਾਹ ਤੇ ਹੀ ਚੱਲਦਾ ਰਹੀਂ ਤੇ ਕਦੇ ਵੀ ਮੇਰੇ ਕੋਲ ਨਾ ਆਵੀਂ। ਜ਼ਰੂਰਤ ਪੈਣ ਤੇ ਮੈਂ ਖੁਦ ਤੇਰੇ ਕੋਲ ਆਵਾਂਗਾ। ਉਸ ਲੜਕੇ ਨੇ ਆਪਣੇ ਗੁਰੂ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਅਨਾਜ ਪੀਸਣਾ ਸ਼ੁਰੂ ਕਰ ਦਿੱਤਾ। ਮੱਠ ਵਿੱਚ ਭਿਕਸ਼ੂਆਂ ਦੀ ਜ਼ਿਆਦਾ ਜਨਸੰਖਿਆ ਹੋਣ ਕਰਕੇ ਉਹਨਾਂ ਨੂੰ ਜ਼ਿਆਦਾ ਭੋਜਨ ਦੀ ਲੋੜ ਪੈਂਦੀ ਸੀ। ਇਸ ਲਈ ਉਹ ਸਾਝਰੇ ਉੱਠ ਜਾਂਦਾ ਤੇ ਸ਼ਾਮ ਤੱਕ ਅਨਾਜ ਪੀਸਦਾ ਰਹਿੰਦਾ। ਜਦੋਂ ਉਹ ਬਿਲਕੁਲ ਥੱਕ ਟੁੱਟ ਜਾਂਦਾ ਤਾਂ ਉਸੇ ਕਮਰੇ ਵਿੱਚ ਹੀ ਸੌਂ ਜਾਂਦਾ ਜਿੱਥੇ ਉਹ ਅਨਾਜ ਪੀਸਿਆ ਕਰਦਾ ਸੀ। ਉਹ ਕਿਸੇ ਨਾਲ ਵੀ ਗੱਲ ਨਹੀਂ ਸੀ ਕਰਦਾ ਤੇ ਨਾ ਹੀ ਉਸ ਕੋਲ ਕੋਈ ਗੱਲ ਕਰਨ ਲਈ ਆਉਂਦਾ ਸੀ। ਕੁਝ ਮਹੀਨਿਆਂ ਤੱਕ ਅਨਾਜ ਪੀਸਦੇ ਹੋਏ ਉਸ ਦੇ ਮਨ ਵਿੱਚ ਪੁਰਾਣੇ ਖਿਆਲ ਆਉਂਦੇ ਰਹੇ, ਪਰ ਜਦੋਂ ਉਹਨਾਂ ਖਿਆਲਾਂ ਤੋਂ ਕੋਈ ਨਵਾਂ ਵਿਸ਼ਾ ਨਾ ਮਿਲਿਆ ਤਾਂ ਉਹ ਹੌਲੀ-ਹੌਲੀ ਖਤਮ ਹੀ ਹੋ ਗਏ। ਸਮਾਂ ਪਾ ਕੇ ਉਸ ਦੇ ਮਨ ਵਿਚਲੇ ਵਿਚਾਰ ਘੱਟ ਹੋਣ ਲੱਗ ਪਏ। ਕੁਝ ਸਾਲਾਂ ਬਾਅਦ ਤਾਂ ਉਹ ਆਪਣਾ ਨਾਮ ਵੀ ਭੁੱਲ ਗਿਆ। ਉਹ ਹਮੇਸ਼ਾ ਚੁੱਪ ਰਹਿੰਦਾ ਤੇ ਵਿਚਾਰਹੀਣ ਅਵਸਥਾ ਵਿੱਚ ਹੀ ਅਨਾਜ ਪੀਸਦਾ ਰਹਿੰਦਾ। ਉਸਨੇ ਨਾ ਤਾਂ ਕਦੇ ਧਿਆਨ ਕੀਤਾ ਤੇ ਨਾ ਹੀ ਕਦੇ ਕੋਈ ਸ਼ਾਸਤਰ ਹੀ ਪੜ੍ਹਿਆ ਸੀ। ਮੱਠ ਦੇ ਬਾਕੀ ਚੇਲੇ ਤਾਂ ਉਸ ਨੂੰ ਮੂਰਖ ਹੀ ਸਮਝਦੇ ਸੀ। ਐਸਾ ਕਰਦੇ ਕਰਦੇ ਕਦੋਂ ਬਾਰਾਂ ਸਾਲ ਬੀਤ ਗਏ, ਪਤਾ ਹੀ ਨਾ ਲੱਗਿਆ। ਇੱਕ ਦਿਨ ਅਚਾਨਕ ਉਹਨਾਂ ਦੇ ਗੁਰੂ ਨੇ ਘੋਸ਼ਣਾ ਕੀਤੀ ਕਿ ਮੇਰਾ ਆਖਰੀ ਸਮਾਂ ਨਜ਼ਦੀਕ ਆ ਰਿਹਾ ਹੈ, ਇਸ ਲਈ ਮੈਂ ਆਪਣਾ ਉੱਤਰਾਧਿਕਾਰੀ ਚੁਣਨਾ ਹੈ ਜੋ ਮੇਰੇ ਬਾਅਦ ਇਸ ਮੱਠ ਦੀ ਦੇਖ-ਰੇਖ ਕਰੇਗਾ। ਇਸ ਲਈ ਮੇਰਾ ਕੋਈ ਵੀ ਚੇਲਾ ਜਿਸ ਨੂੰ ਲੱਗਦਾ ਹੈ ਕਿ ਉਸ ਨੂੰ ਆਤਮ ਗਿਆਨ ਹੋ ਚੁੱਕਿਆ ਹੈ ਤੇ ਉਸਨੇ ਖੁਦ ਨੂੰ ਜਾਣ ਲਿਆ ਹੈ, ਤਾਂ ਉਹ ਰਾਤ ਨੂੰ ਮੇਰੀ ਕੁਟੀਆ ਦੇ ਦਰਵਾਜ਼ੇ ਕੋਲ ਆ ਕੇ ਇਸ ਕੰਧ ਉੱਪਰ ਕੁਝ ਲਾਈਨਾਂ ਲਿਖੇ ਜਿਸ ਵਿੱਚ ਉਸ ਦੀ ਪੂਰੀ ਜ਼ਿੰਦਗੀ ਦਾ ਸਾਰਾ ਤਜਰਬਾ ਸਮਾਇਆ ਹੋਵੇ। ਬਹੁਤ ਸਾਰੇ ਚੇਲਿਆਂ ਨੇ ਐਸਾ ਕਰਨ ਬਾਰੇ ਸੋਚਿਆ। ਮੱਠ ਦੇ ਯੋਗ ਚੇਲਿਆਂ ਵਿੱਚੋਂ ਇੱਕ ਨੇ ਆਪਣੇ ਗੁਰੂ ਦੀ ਝੌਂਪੜੀ ਦੀ ਕੰਧ ਤੇ ਕੁਝ ਲਾਈਨਾਂ ਲਿਖ ਦਿੱਤੀਆਂ। ਉਸ ਨੂੰ ਬੁੱਧ ਧਰਮ ਦੇ ਗ੍ਰੰਥਾਂ ਦਾ ਬਹੁਤ ਡੂੰਘਾ ਗਿਆਨ ਸੀ। ਬਾਕੀ ਚੇਲਿਆਂ ਨੂੰ ਵੀ ਇਹੀ ਲੱਗਦਾ ਸੀ ਕਿ ਉਹੀ ਗੁਰੂ ਦਾ ਉੱਤਰਾਧਿਕਾਰੀ ਬਣਨ ਦਾ ਅਸਲੀ ਹੱਕਦਾਰ ਹੈ। ਉਸਨੇ ਲਿਖਿਆ ਸੀ ਕਿ ਮਨ ਸ਼ੀਸ਼ੇ ਵਰਗਾ ਹੁੰਦਾ ਹੈ, ਜਿਸ ਉੱਪਰ ਵਿਚਾਰਾਂ ਤੇ ਇੱਛਾਵਾਂ ਦੀ ਧੂੜ ਜੰਮ ਜਾਂਦੀ ਹੈ। ਧਿਆਨ ਇਸ ਧੂੜ ਨੂੰ ਇੱਥੋਂ ਹਟਾਉਣ ਦਾ ਕੰਮ ਕਰਦਾ ਹੈ। ਮਨ ਦਾ ਸ਼ੀਸ਼ਾ ਫਿਰ ਤੋਂ ਨਵਾਂ ਨਕੋਰ ਹੋ ਜਾਂਦਾ ਹੈ ਤੇ ਉਸ ਨੂੰ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ।
ਅਗਲੀ ਸਵੇਰ ਜਦੋਂ ਗੁਰੂ ਨੇ ਉਹਨਾਂ ਲਾਈਨਾਂ ਨੂੰ ਪੜ੍ਹਿਆ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ। ਉਹ ਉੱਚੀ ਆਵਾਜ਼ ਵਿੱਚ ਬੋਲੇ ਕਿ ਕਿਹੜੇ ਬੇਵਕੂਫ ਨੇ ਇਹ ਕੂੜੇ ਵਰਗੇ ਸ਼ਬਦ ਇਸ ਕੰਧ ਤੇ ਲਿਖੇ ਨੇ। ਜਿਸ ਚੇਲੇ ਨੇ ਇਹ ਸਭ ਕੀਤਾ ਸੀ, ਉਹ ਬਿਲਕੁਲ ਚੁੱਪ ਖੜਾ ਰਿਹਾ। ਬੇਸ਼ੱਕ ਉਹ ਗੱਲਾਂ ਗਿਆਨ ਨਾਲ ਭਰੀਆਂ ਹੋਈਆਂ ਸੀ, ਪਰ ਉਹ ਕਿਤਾਬੀ ਗੱਲਾਂ ਸੀ। ਉਹ ਚੇਲਾ ਵੀ ਬੜਾ ਚਲਾਕ ਸੀ। ਉਸਨੇ ਕੰਧ ਉੱਪਰ ਲਿਖਿਆ ਤਾਂ ਸੀ, ਪਰ ਥੱਲੇ ਆਪਣਾ ਨਾਮ ਨਹੀਂ ਸੀ ਲਿਖਿਆ, ਕਿਉਂਕਿ ਉਸ ਨੂੰ ਹੀ ਇਸ ਗੱਲ ਦਾ ਭਰੋਸਾ ਨਹੀਂ ਸੀ ਕਿ ਉਹ ਸਹੀ ਹੈ ਜਾਂ ਨਹੀਂ, ਕਿਉਂਕਿ ਉਸ ਨੂੰ ਆਤਮ ਗਿਆਨ ਨਹੀਂ ਸੀ ਹੋਇਆ। ਇਸ ਲਈ ਗੁਰੂ ਨੇ ਉਸ ਦੀਆਂ ਲਿਖੀਆਂ ਗੱਲਾਂ ਨੂੰ ਖਾਰਜ ਕਰ ਦਿੱਤਾ। ਇਸ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ ਤੇ ਇਹ ਘਟਨਾ ਪੂਰੇ ਮੱਠ ਵਿੱਚ ਚਰਚਾ ਦਾ ਵਿਸ਼ਾ ਬਣ ਗਈ। ਫਿਰ ਦੋ ਜਾਣੇ ਇਸ ਬਾਰੇ ਗੱਲਾਂ ਕਰਦੇ ਹੋਏ ਉਸ ਚੇਲੇ ਦੇ ਕੋਲੋਂ ਲੰਘੇ, ਜੋ ਅੱਜ ਤੋਂ ਬਾਰਾਂ ਸਾਲ ਪਹਿਲਾਂ ਉੱਥੇ ਆਇਆ ਸੀ ਤੇ ਦਿਨ ਰਾਤ ਬਸ ਅਨਾਜ ਪੀਸਦਾ ਰਹਿੰਦਾ ਸੀ। ਦੋਨਾਂ ਦੀਆਂ ਗੱਲਾਂ ਸੁਣ ਕੇ ਉਹ ਹੱਸ ਪਿਆ। ਉਹ ਦੋਨੋਂ ਜਾਣੇ ਉਸ ਦੇ ਕੋਲ ਆਏ ਤੇ ਉਸ ਦੇ ਹੱਸਣ ਦਾ ਕਾਰਨ ਪੁੱਛਿਆ, ਕਿਉਂਕਿ ਉਹਨਾਂ ਦੀ ਨਿਗਾਹ ਵਿੱਚ ਉਹ ਇੱਕ ਆਮ ਜਿਹਾ ਬੰਦਾ ਸੀ। ਕਿਸੇ ਨੇ ਵੀ ਉਸ ਨੂੰ ਨਾ ਤਾਂ ਧਿਆਨ ਕਰਦੇ ਹੋਏ ਦੇਖਿਆ ਸੀ ਤੇ ਨਾ ਹੀ ਕਦੇ ਕੋਈ ਸ਼ਾਸਤਰ ਪੜ੍ਹਦੇ। ਹਰ ਕੋਈ ਉਸ ਨੂੰ ਮੂਰਖ ਸਮਝਦਾ ਸੀ, ਜੋ ਬਸ ਅਨਾਜ ਪੀਸਣਾ ਹੀ ਜਾਣਦਾ ਸੀ। ਉਸ ਮੱਠ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਰਹਿੰਦੇ ਸੀ, ਪਰ ਉਸ ਨੂੰ ਕਿਸੇ ਨਾਲ ਵੀ ਕੋਈ ਵੀ ਮਤਲਬ ਨਹੀਂ ਸੀ। ਇਸ ਲਈ ਉਹ ਦੋਨੋਂ ਉਸ ਦੀ ਮੁਸਕਰਾਹਟ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਨੇ ਦੁਬਾਰਾ ਉਸ ਤੋਂ ਉਸ ਦੇ ਹੱਸਣ ਦਾ ਕਾਰਨ ਪੁੱਛਿਆ ਤਾਂ ਉਸਨੇ ਜਵਾਬ ਦਿੱਤਾ ਕਿ ਮੈਂ ਇਸ ਲਈ ਹੱਸਿਆ ਸੀ ਕਿਉਂਕਿ ਗੁਰੂ ਜੀ ਸਹੀ ਆਖ ਰਹੇ ਨੇ। ਉਹ ਲਾਈਨਾਂ ਮਹਿਜ਼ ਕੂੜੇ ਦੇ ਬਰਾਬਰ ਹੀ ਤਾਂ ਨੇ, ਜਿਨ੍ਹਾਂ ਦੀ ਕੋਈ ਕੀਮਤ ਹੀ ਨਹੀਂ ਹੈ। ਉਹ ਦੋਨੋਂ ਫਿਰ ਹੈਰਾਨ ਹੋ ਗਏ। ਉਹਨਾਂ ਨੇ ਉਸ ਨੂੰ ਕਿਹਾ ਕਿ ਤੂੰ ਐਸੀਆਂ ਗੱਲਾਂ ਉਸ ਕੰਧ ਤੇ ਲਿਖੇਗਾ ਜੋ ਦੂਸਰੇ ਚੇਲੇ ਦੀਆਂ ਗੱਲਾਂ ਨਾਲੋਂ ਬਿਹਤਰ ਹੋਣ? ਉਸਨੇ ਜਵਾਬ ਦਿੱਤਾ ਕਿ ਮੈਂ ਲਿਖ ਤਾਂ ਨਹੀਂ ਸਕਦਾ, ਕਿਉਂਕਿ ਮੈਂ ਬਿਲਕੁਲ ਅਨਪੜ੍ਹ ਹਾਂ, ਪਰ ਹਾਂ, ਮੈਂ ਤੁਹਾਨੂੰ ਬੋਲ ਕੇ ਦੱਸ ਸਕਦਾ। ਜੇਕਰ ਤੁਸੀਂ ਉੱਥੇ ਲਿਖਣ ਲਈ ਤਿਆਰ ਹੋ ਤਾਂ ਮੈਂ ਤੁਹਾਡੇ ਨਾਲ ਚੱਲ ਸਕਦਾ ਹਾਂ। ਉਹਨਾਂ ਨੇ ਹਾਮੀ ਭਰੀ ਤੇ ਉਸ ਨੂੰ ਆਪਣੇ ਗੁਰੂ ਦੀ ਕੁਟੀਆ ਕੋਲ ਲੈ ਗਏ। ਉਸਨੇ ਕੁਝ ਲਾਈਨਾਂ ਬੋਲੀਆਂ ਤੇ ਦੂਸਰੇ ਚੇਲਿਆਂ ਨੇ ਉਸ ਕੰਧ ਤੇ ਲਿਖ ਦਿੱਤਾ ਤੇ ਅਖੀਰ ਵਿੱਚ ਲਿਖ ਦਿੱਤਾ, ਅਨਾਜ ਪੀਸਣ ਵਾਲਾ। ਉਹਨਾਂ ਨੂੰ ਲੱਗਿਆ ਕਿ ਗੁਰੂ ਜੀ ਉਸ ਤੇ ਵੀ ਗੁੱਸਾ ਕਰਨਗੇ। ਜੋ ਗੱਲਾਂ ਉਸਨੇ ਉੱਥੇ ਲਿਖੀਆਂ ਸੀ, ਉਹ ਵਾਕਈ ਬਹੁਤ ਵਧੀਆ ਸੀ। ਉੱਥੇ ਲਿਖਿਆ ਸੀ ਕਿ ਮਨ ਤਾਂ ਬਸ ਇੱਕ ਵਹਿਮ ਹੈ, ਨਾ ਤਾਂ ਮਨ ਹੈ ਤੇ ਨਾ ਹੀ ਮਨ ਦਾ ਕੋਈ ਸ਼ੀਸ਼ਾ ਹੈ, ਤੇ ਜਦੋਂ ਮਨ ਹੀ ਨਹੀਂ ਹੈ ਤਾਂ ਧੂੜ ਕਿੱਥੇ ਰੁਕੇਗੀ? ਜੋ ਇਸ ਗੱਲ ਨੂੰ ਜਾਣਦਾ ਹੈ, ਉਹ ਸੱਚ ਨੂੰ ਜਾਣ ਗਿਆ ਹੈ। ਜਦੋਂ ਗੁਰੂ ਨੇ ਇਹ ਸਭ ਪੜ੍ਹਿਆ ਤਾਂ ਉਹ ਅੱਧੀ ਰਾਤ ਨੂੰ ਉੱਠ ਕੇ ਉਸ ਅਨਾਜ ਪੀਸਣ ਵਾਲੇ ਕੋਲ ਗਏ। ਉਹਨਾਂ ਨੇ ਉਸ ਨੂੰ ਨੀਂਦ ਵਿੱਚੋਂ ਜਗਾਇਆ ਤੇ ਆਪਣੀ ਖੂੰਡੀ ਤੇ ਕੱਪੜੇ ਉਸ ਨੂੰ ਦੇ ਦਿੱਤੇ ਤੇ ਉਸ ਨੂੰ ਆਪਣਾ ਉੱਤਰਾਧਿਕਾਰੀ ਥਾਪ ਦਿੱਤਾ ਤੇ ਉਸ ਮੱਠ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਣ ਦਾ ਹੁਕਮ ਦਿੱਤਾ, ਕਿਉਂਕਿ ਉੱਥੇ ਬਹੁਤ ਸਾਰੇ ਵਿਦਵਾਨ ਸੀ ਜੋ ਖੁਦ ਨੂੰ ਉਸ ਨਾਲੋਂ ਸ੍ਰੇਸ਼ਟ ਮੰਨਦੇ ਸੀ। ਉਸ ਨੂੰ ਜਾਨ ਤੋਂ ਵੀ ਮਾਰ ਸਕਦੇ ਸੀ, ਕਿਉਂਕਿ ਇਹ ਗੱਲ ਉਹਨਾਂ ਦੇ ਹਜ਼ਮ ਨਹੀਂ ਹੋਵੇਗੀ ਕਿ ਇੱਕ ਆਮ ਜਿਹਾ ਸ਼ਖਸ ਜੋ ਸਾਰਾ ਸਾਰਾ ਦਿਨ ਅਨਾਜ ਹੀ ਪੀਸਦਾ ਰਹਿੰਦਾ ਸੀ, ਉਹ ਉਹਨਾਂ ਨਾਲੋਂ ਵੱਡਾ ਵਿਦਵਾਨ ਹੈ। ਗੁਰੂ ਨੇ ਕਿਹਾ ਕਿ ਤੈਨੂੰ ਉਹ ਸਾਰਾ ਗਿਆਨ ਹੋ ਗਿਆ ਹੈ ਜੋ ਮੈਨੂੰ ਹੈ, ਤੇ ਇਹ ਗਿਆਨ ਤੈਨੂੰ ਅਨਾਜ ਪੀਸਦੇ ਪੀਸਦੇ ਹੀ ਹੋ ਗਿਆ ਹੈ। ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਕਿ ਤੂੰ ਜਿੱਥੇ ਵੀ ਜਾਵੇਂਗਾ, ਲੋਕ ਤੇਰੇ ਕੋਲ ਖੁਦ ਚੱਲ ਕੇ ਆਇਆ ਕਰਨਗੇ, ਕਿਉਂਕਿ ਜਦੋਂ ਕੋਈ ਫੁੱਲ ਖਿੜਦਾ ਹੈ ਤਾਂ ਉਸ ਦੀ ਮਹਿਕ ਹਰ ਪਾਸੇ ਆਪਣੇ ਆਪ ਹੀ ਫੈਲ ਜਾਂਦੀ ਹੈ। ਉਸਨੇ ਆਪਣੇ ਗੁਰੂ ਦੇ ਪੈਰੀਂ ਹੱਥ ਲਾਏ ਤੇ ਰਾਤ ਨੂੰ ਹੀ ਉੱਥੋਂ ਚਲਿਆ ਗਿਆ।
ਜੇਕਰ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਝਾਤ ਮਾਰੀਏ ਤਾਂ ਸਾਨੂੰ ਲੱਗਦਾ ਹੈ ਕਿ ਧਿਆਨ ਸਿਰਫ ਇੱਕ ਜਗ੍ਹਾ ਬੈਠ ਕੇ ਅੱਖਾਂ ਬੰਦ ਕਰਕੇ ਹੀ ਕੀਤਾ ਜਾ ਸਕਦਾ ਹੈ, ਜਦਕਿ ਅਸਲੀਅਤ ਇਸ ਤੋਂ ਬਿਲਕੁਲ ਵੱਖਰੀ ਹੈ। ਧਿਆਨ ਤਾਂ ਚੱਲਦੇ ਹੋਏ ਜਾਂ ਫਿਰ ਆਪਣਾ ਕੋਈ ਕੰਮ ਕਰਦੇ ਹੋਏ ਵੀ ਕੀਤਾ ਜਾ ਸਕਦਾ ਹੈ। ਅਸਲ ਵਿੱਚ ਧਿਆਨ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਜੋ ਵੀ ਕੰਮ ਕਰ ਰਹੇ ਹੋਵੋ, ਉਸ ਨੂੰ ਇੰਨੀ ਸ਼ਿੱਦਤ ਨਾਲ ਕਰੋ ਕਿ ਤੁਹਾਨੂੰ ਆਪਣੇ ਸਰੀਰ ਦਾ ਖਿਆਲ ਵੀ ਨਾ ਰਹੇ। ਬਿਲਕੁਲ ਉਸ ਲੜਕੇ ਦੀ ਤਰ੍ਹਾਂ ਜੋ ਅਨਾਜ ਪੀਸਣ ਵਿੱਚ ਇੰਨਾ ਮਗਨ ਹੋ ਗਿਆ ਕਿ ਉਸ ਨੂੰ ਆਪਣਾ ਕੋਈ ਖਿਆਲ ਹੀ ਨਾ ਰਿਹਾ। ਆਪਣਾ ਕੰਮ ਕਰਦੇ ਕਰਦੇ ਹੀ ਉਸ ਨੂੰ ਆਤਮ ਗਿਆਨ ਦੀ ਪ੍ਰਾਪਤੀ ਹੋ ਗਈ। ਮਨ ਉਦੋਂ ਤੱਕ ਹੀ ਹੁੰਦਾ ਹੈ ਜਦੋਂ ਤੱਕ ਕੋਈ ਵਿਚਾਰ ਜਾਂ ਸੋਚ ਸਾਡੇ ਅੰਦਰ ਹੈ। ਜਦੋਂ ਵਿਚਾਰ ਹੀ ਨਹੀਂ ਰਹਿਣਗੇ ਤਾਂ ਮਨ ਵੀ ਗਾਇਬ ਹੋ ਜਾਵੇਗਾ, ਤੇ ਜਦੋਂ ਮਨ ਹੀ ਨਾ ਹੋਵੇ ਤਾਂ ਹੀ ਖੁਦ ਨੂੰ ਚੰਗੀ ਤਰ੍ਹਾਂ ਜਾਣਿਆ ਜਾ ਸਕਦਾ ਹੈ। ਅਸਲ ਵਿੱਚ ਸਾਨੂੰ ਖੁਦ ਨੂੰ ਜਾਣਨ ਲਈ ਅਲੱਗ ਤੋਂ ਬੰਦਗੀ ਕਰਨ ਦੀ ਜ਼ਰੂਰਤ ਨਹੀਂ, ਬਲਕਿ ਅਸੀਂ ਜੋ ਕੁਝ ਵੀ ਕਰ ਰਹੇ ਹਾਂ ਬਸ ਉਸ ਵਿੱਚ ਪੂਰੀ ਤਰ੍ਹਾਂ ਨਾਲ ਗੁਆਚ ਜਾਣ ਦੀ ਲੋੜ ਹੈ। ਕੰਮ ਵਿੱਚ ਇਸ ਤਰ੍ਹਾਂ ਲੀਨ ਹੋ ਜਾਓ ਕਿ ਤੁਹਾਡਾ ਕੰਮ ਹੀ ਧਿਆਨ ਬਣ ਜਾਵੇ। ਦੋਸਤੋ, ਜੇਕਰ ਅਸੀਂ ਗੁਰੂ ਨਾਨਕ ਦੇਵ ਜੀ ਦੀ ਜ਼ਿੰਦਗੀ ਵਿੱਚ ਝਾਤ ਮਾਰੀਏ ਤਾਂ ਗੁਰੂ ਨਾਨਕ ਦੇਵ ਜੀ ਨੇ ਪਰਮਾਤਮਾ ਨੂੰ ਗਾ ਗਾ ਕੇ ਪਾਇਆ। ਗੀਤਾਂ ਨਾਲ ਅਟਿਆ ਪਿਆ ਹੈ ਗੁਰੂ ਨਾਨਕ ਦੇਵ ਜੀ ਦਾ ਰਾਹ। ਇਸ ਲਈ ਗੁਰੂ ਨਾਨਕ ਦੇਵ ਜੀ ਦੀ ਭਾਲ ਬੜੀ ਵੱਖਰੀ ਹੈ। ਪਹਿਲੀ ਗੱਲ ਸਮਝ ਲੈਣੀ ਜ਼ਰੂਰੀ ਹੈ ਕਿ ਗੁਰੂ ਨਾਨਕ ਨੇ ਯੋਗ ਨਹੀਂ ਕੀਤਾ, ਤਪ ਨਹੀਂ ਕੀਤਾ, ਧਿਆਨ ਨਹੀਂ ਕੀਤਾ। ਗੁਰੂ ਨਾਨਕ ਦੇਵ ਜੀ ਨੇ ਸਿਰਫ ਗਾਇਆ ਤੇ ਗਾ ਕੇ ਹੀ ਪਾ ਲਿਆ। ਪਰ ਗਾਇਆ ਉਹਨਾਂ ਨੇ ਪੂਰੇ ਪ੍ਰਾਣਾਂ ਨਾਲ ਕਿ ਗੀਤ ਹੀ ਧਿਆਨ ਹੋ ਗਿਆ, ਗੀਤ ਹੀ ਯੋਗ ਬਣ ਗਿਆ, ਗੀਤ ਹੀ ਤਪ ਹੋ ਗਿਆ।